Satnam Waheguru Sahib ji. Wadahans ਮਹੱਲਾ ਤੀਜਾ ਸ਼ੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਪਣੇ ਪਿਰ ਕੈ ਰੰਗ ਰਤੀ ਮੁਈਏ, ਸੋਭਾਵੰਤੀ ਨਾਰੇ। ਸੱਚੈ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਭਾਏ ਪਿਆਰੇ। ਆਪਣੇ ਪਿਰ ਕੈ ਰੰਗ ਰਤੀ ਮੁਈਏ, ਸੋਭਾਵੰਤੀ ਨਾਰੇ। ਸੱਚੈ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਭਾਏ ਪਿਆਰੇ। ਸੱਚੈ ਭਾਏ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇਹੁ ਰਚਾਇਆ। ਆਪ ਗਵਾਇਆ ਤਾਂ ਪਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਧੰਨ ਸ਼ਬਦ ਸੁਹਾਈ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਧੰਨ ਮੇਲ ਲਈ ਪਿਰ ਆਪੇ, ਸਾਚੈ ਸਾਹੇ ਸਵਾਰੀ। ਨਿਰਗੁਣਵੰਤੜੀਏ ਪਿਰ ਦੇਖ ਹਦੂਰੇ RAM। ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਵ ਰਹਿਆ ਭਰਪੂਰੇ RAM। ਪਿਰ ਰਵ ਰਹਿਆ ਭਰਪੂਰੇ ਵੇਖ ਹਜੂਰੇ, ਜੁਗ ਜੁਗ ਏਕੋ ਜਾਤਾ। ਧੰਨ ਬਾਲੀ ਭੋਲੀ ਪਿਰ ਸਹਿਜ ਰਾਵੈ, ਮਿਲਿਆ ਕਰਮ ਵਿਧਾਤਾ। ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ, ਹਰ ਸਾਰ ਰਹੀ ਭਰਪੂਰੇ। ਨਾਨਕ ਕਾਮਨ ਸਾ ਪਿਰ ਭਾਵੈ, ਸਬਦੇ ਰਹੈ ਹਦੂਰੇ। ਸੁਹਾਗਨੀ ਜਾਏ ਪੁੱਛੋ ਮੁਈਏ, ਜਿਨੀ ਵਿੱਚੋਂ ਆਪ ਗਵਾਇਆ। ਪਿਰ ਕਾ ਹੁਕਮ ਨਾ ਪਾਇਓ ਮੁਈਏ, ਜਿਨੀ ਵਿੱਚੋਂ ਆਪ ਨਾ ਗਵਾਇਆ।
ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ, ਰੰਗ ਸਿਉ ਰਲੀਆਂ ਮਾਣੈ। ਸਦਾ ਰੰਗ ਰਾਤੀ ਸਹਜੇ ਮਾਤੀ, ਅਨਦਿਨ ਨਾਮ ਵਖਾਣੈ। ਕਾਮਨ ਵਡ ਭਾਗੀ ਅੰਤਰ ਲਿਵ ਲਾਗੀ, ਹਰ ਕਾ ਪ੍ਰੇਮ ਸੁਭਾਇਆ। ਨਾਨਕ ਕਾਮਨ ਸਹਜੇ ਰਾਤੀ, ਜਿਨ ਸੱਚ ਸਿੰਗਾਰ ਬਨਾਇਆ। ਹਉਮੈ ਮਾਰ ਮੁਈਏ ਤੂੰ ਚੱਲ ਗੁਰ ਕੈ ਪਾਏ, ਹਰ ਵਾਰ ਰਾਵਹਿ ਸਦਾ ਮੁਈਏ ਨਿਜ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ, ਸਦਾ ਸੁਹਾਗਨ ਨਾਰੀ। ਪਿਰ ਰਲੀਆਲਾ ਜੋਬਨ ਬਾਲਾ, ਅਨਦਿਨ ਕੰਤ ਸਵਾਰੀ। ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਨ ਹਰ ਰੰਗ ਰਾਤੀ, ਜਾਂ ਚੱਲੈ ਸਤਿਗੁਰ ਪਾਏ। ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਨ ਹਰ ਰੰਗ ਰਾਤੀ, ਜਾਂ ਚੱਲੈ ਸਤਿਗੁਰ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।